ਪਿੰਡ ਹੈ ਇਹ ਝਾਮਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਅੱਜ ਕੱਲ੍ਹ। ਗੁੱਜਰਾਂ ਦਾ ਪਿੰਡ ਹੁੰਦਾ ਸੀ 47 ਤੋਂ ਪਹਿਲਾਂ, ਰਿਆਸਤ ਪਟਿਆਲਾ ਦਾ। ਸ਼ਾਲੇ ਗੋਤ ਦੇ ਗੁੱਜਰ ਰਹਿੰਦੇ ਸੀ, ਸ਼ਾਲੇ ਗੋਤ ਦੇ ਗੁੱਜਰ, ਠੀਕ ਹੈ ਜੀ। ਪਿੰਡ ਝਾਮਪੁਰ ਦੇ ਵਿੱਚ ਇਹ ਉੱਤਰ ਦੀ ਦਿਸ਼ਾ ਦਾ ਪਾਣੀ ਦਾ ਛੱਪੜ ਦੇਖ ਰਹੇ ਹੋ ਤੁਸੀਂ, ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਬਾਹਰੋਂ ਹੀ ਦਿਖਾ ਰਿਹਾ, ਚੱਲਾਂਗੇ ਆਪਾਂ ਪਿੰਡ ਦੇ ਅੰਦਰ ਵੀ। ਆਹ ਰਸਤਾ ਅੱਗੇ ਚਲੇ ਜਾਂਦਾ ਭਗੜਾਣੇ ਨੂੰ, ਠੀਕ ਹੈ ਜੀ। ਇਹ ਟਰੈਕਟਰ ਇਹ ਭਗੜਾਣੇ ਨੂੰ ਗਿਆ ਤੇ ਆਹ ਤੁਸੀਂ ਪਾਣੀ ਦਾ ਛੱਪੜ ਦੇਖ ਰਹੇ ਆ ਉੱਤਰ ਦੀ ਦਿਸ਼ਾ ਵਿੱਚ, ਜਾਣੀ ਕਿ ਰਸੂਲਪੁਰ ਵਾਲੀ ਸਾਈਡ ਤੇ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਵੀ। ਅੰਦਰ ਚੱਲ ਕੇ ਆਪਾਂ ਦੇਖਾਂਗੇ ਜੋ ਕੁਝ ਵੀ ਦੇਖਣ ਯੋਗ ਹੋਏਗਾ। ਇੱਕ ਇੱਧਰ ਇਹ ਗੁੱਗਾ ਮਾੜੀ ਹੈ, ਤੁਸੀਂ ਦੇਖ ਰਹੇ ਹੋ ਇਹ ਗੁੱਗਾ ਮਾੜੀ ਹੈ, ਠੀਕ ਹੈ ਜੀ। ਹਾਂਜੀ, ਉੱਤਰ ਸਾਈਡ ਤੋਂ ਹੀ ਤੁਸੀਂ ਦੇਖ ਰਹੇ ਹੋ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੇ ਵਾਟਰ ਵਰਕਸ ਬਾਹਰੋਂ, ਠੀਕ ਹੈ ਜੀ। ਆ ਨਾਲ ਟੋਬਾ, ਪਾਣੀ ਦਾ ਛੱਪੜ ਕਹਿੰਦੇ ਜਿਹਨੂੰ, ਇਹ ਗੁੱਗਾ ਮਾੜੀ, ਠੀਕ ਹੈ ਜੀ। ਇਹਦੇ ਨਾਲ ਹੀ ਨਾ ਸਕੂਲ ਦੀ ਬਿਲਡਿੰਗ ਹੈ। ਇਹ ਆ ਤੁਸੀਂ ਗੇਟ ਦੇਖ ਰਹੇ ਹੋ, ਸਰਕਾਰੀ ਪ੍ਰਾਇਮਰੀ ਤੇ ਮਿਡਲ ਸਕੂਲ ਹੈ ਇੱਥੇ 8ਵੀਂ ਤੱਕ ਦਾ, ਪਿੰਡ ਝਾਮਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। 47 ਦੇ ਵੇਲੇ ਇਹ ਰਿਆਸਤ ਪਟਿਆਲਾ ਦੇ ਵਿੱਚ ਪਿੰਡ ਹੁੰਦਾ ਸੀ। ਗੁੱਜਰਾਂ ਦਾ ਪਿੰਡ ਹੈ ਜੀ, ਸ਼ਾਲੇ ਗੋਤ ਦੇ ਗੁੱਜਰ ਰਹਿੰਦੇ ਹੁੰਦੇ ਸੀ। ਹੋਰ ਕੀ ਕੀ ਕੌਣ ਕੌਣ ਰਹਿੰਦੇ ਸੀ, ਉਹ ਅਸੀਂ ਸਾਰੀ ਡਿਟੇਲ 'ਚ ਗੱਲ ਕਰਾਂਗੇ। ਫਿਲਹਾਲ ਅਸੀਂ ਤੁਹਾਨੂੰ ਬਾਹਰੋਂ ਪਿੰਡ ਦੇ ਵਿਊ ਦਿਖਾ ਰਹੇ ਹਾਂ, ਠੀਕ ਹੈ ਜੀ। ਪਿੰਡ ਝਾਮਪੁਰ। ਇਹ ਰੋਡ ਜਾਂਦਾ ਜੀ ਤਾਜਪੁਰੇ ਨੂੰ, ਠੀਕ ਹੈ ਜੀ। 2 ਕਿਲੋਮੀਟਰ ਦੇ ਪਿੰਡ ਹੈ ਤਾਜਪੁਰਾ, ਚੜ੍ਹਦੇ ਪਾਸੇ ਪਿੰਡ ਝਾਮਪੁਰ ਤੋਂ। ਝਾਮਪੁਰ ਦੀ ਇੱਧਰੋਂ ਲੁੱਕ ਇਸ ਤਰ੍ਹਾਂ ਦੀ ਦਿਖਾਈ ਦਿੰਦੀ ਹੈ। ਧੁੱਪ ਪੈ ਰਹੀ ਹੈ ਇਸ ਟਾਈਮ, ਸੂਰਜ ਬੜਾ ਸਾਹਮਣੇ ਹੈ। ਤੇ ਆਹ ਸਾਹਮਣੇ ਤੁਸੀਂ ਪਿੰਡ ਦੇਖ ਰਹੇ ਹੋ, ਪਿੰਡ ਹੈ ਜੀ ਝਾਮਪੁਰ, ਠੀਕ ਹੈ ਜੀ। ਚੜ੍ਹਦੇ ਪਾਸੇ ਤੋਂ ਲੁੱਕ ਇਸ ਤਰ੍ਹਾਂ ਦੀ ਦਿਖਾਈ ਦੇ ਰਹੀ ਹੈ, ਠੀਕ ਹੈ ਜੀ। ਰੋਡ ਜਾਂਦਾ ਹੈ ਝਾਮਪੁਰ ਤੋਂ ਔਰ ਪਗੜਾਣੇ ਨੂੰ। ਪਗੜਾਣਾ ਇੱਥੋਂ 1.5 ਕਿਲੋਮੀਟਰ ਤੇ ਪਗੜਾਣਾ ਜੀ, ਠੀਕ ਹੈ ਜੀ। ਤੇ ਦੱਖਣ ਦੀ ਤਰਫ ਹੈ ਮੈਂ, ਦੱਖਣ ਤੋਂ ਪਿੰਡ ਝਾਮਪੁਰ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਜੀ। ਦੱਖਣ ਦੇ ਤਰਫ ਹੈ ਮੈਂ, ਠੀਕ ਹੈ ਜੀ। ਪਿੰਡ ਇਦਾਂ ਦਾ ਦਿਖਾਈ ਦੇ ਰਿਹਾ ਹੈ। ਇਹ ਮੈਂ ਖੜਿਆ ਪਗੜਾਣੇ ਦੀ ਤਰਫ, ਠੀਕ ਹੈ ਜੀ। ਇਹ ਤੁਸੀਂ ਪੈਲੀਆਂ ਦੇਖ ਰਹੇ ਹੋ।
ਠੀਕ ਹੋ ਗਿਆ ਜੀ। ਪਿੰਡ ਹੈ ਝਾਮਪੁਰ, ਰਿਆਸਤ ਪਟਿਆਲਾ ਦਾ ਪਿੰਡ ਸੀ ਇਹ 47 ਦੇ ਟਾਈਮ। ਚੁੰਨੀ ਤੇ ਪਕੜਾਣਾ ਰੋਡ ਤੋਂ ਅਸੀਂ ਆ ਪਿੰਡ ਹੈ ਜੀ ਝਾਮਪੁਰ, ਤੇ ਆਹ ਰਸਤਾ ਹੈ ਨਾ ਜਿਹੜਾ ਜਿੱਧਰ ਮੋਟਰਸਾਈਕਲ ਹੈ, ਇਹ ਪਿੰਡ ਦੇ ਅੰਦਰ ਨੂੰ ਜਾਂਦਾ। ਆਪਾਂ ਚੱਲਦੇ ਹਾਂ, ਦੇਖਦੇ ਹਾਂ ਅੰਦਰ ਪਿੰਡ ਦੇ ਕੀ ਕੀ ਹੈ।
ਇਸ ਵਕਤ ਤੁਸੀਂ ਦੇਖ ਰਹੇ ਹੋ ਪਿੰਡ ਝਾਮਪੁਰ ਦੀ ਇਹ ਪੁਰਾਣੀ ਮਸਜਿਦ ਹੈ। ਹੁਣ ਤਾਂ ਖੰਡਰ ਹੋ ਗਈ ਹੈ, ਇਹਦਾ ਸਿਰਫ ਸਾਹਮਣੇ ਦਾ ਹਿੱਸਾ ਹੀ ਖੜਿਆ, ਬਾਕੀ ਪਿੱਛੇ ਦੇ ਤਾਂ ਸਾਰਾ ਇਹ ਢਹਿ ਢੇਰੀ ਹੋ ਚੁੱਕੀ ਹੈ। ਜਦੋਂ ਕੋਈ ਸਾਂਭਣ ਵਾਲਾ ਨਹੀਂ ਰਹਿੰਦਾ ਤਾਂ ਫਿਰ ਇੱਦਾਂ ਦਾ ਹੀ ਹਾਲ ਹੁੰਦਾ ਹੈ। ਠੀਕ ਹੈ ਜੀ। ਪਿੰਡ ਹੈ ਜੀ ਇਹ ਝਾਮਪੁਰ। ਝਾਮਪੁਰ ਦੀ ਇਹ ਪੁਰਾਣੀ ਮਸਜਿਦ ਹੈ। ਕਿਸੇ ਟਾਈਮ ਇੱਥੇ ਬਹੁਤ ਰੌਣਕਾਂ ਲੱਗਦੀਆਂ ਹੋਣਗੀਆਂ 1947 ਤੋਂ ਪਹਿਲਾਂ ਜੀ। ਠੀਕ ਹੈ ਜੀ। ਇਹ ਜੀ ਝਾਮਪੁਰ ਦੀ ਪੁਰਾਣੀ ਮਸਜਿਦ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਪਿੰਡ ਝਾਮਪੁਰ। ਝਾਮਪੁਰ ਦਾ ਇਹ ਲਹਿੰਦਾ ਪਾਸਾ। 1947 ਤੋਂ ਪਹਿਲਾਂ ਇਹ ਪਿੰਡ ਰਿਆਸਤ ਪਟਿਆਲਾ ਦਾ ਪਿੰਡ ਸੀ। ਪਿੰਡ ਵਿੱਚ ਗੁੱਜਰ ਬਰਾਦਰੀ ਦੇ ਲੋਕ ਰਹਿੰਦੇ ਸੀ, ਜਿਨ੍ਹਾਂ ਦਾ ਗੋਤ ਸੀ ਛਾਲੇ। ਇਸ ਪਿੰਡ 'ਚ ਰਹਿੰਦੇ ਤੇ ਇਮਾਮਦੀਨ, ਕਾਲੂ, ਅੱਲਾ ਬਖਸ਼, ਗੌਸੀ, ਸਫੀ, ਖੈਰਦੀਨ ਲੰਬੜਦਾਰ। ਅੱਜ ਅਸੀਂ ਆਏ ਸੀ ਵਹੀਦ ਫਾਰੂਕ ਗੁੱਜਰ ਦੀ ਫਰਮਾਇਸ਼ ਤੇ, ਜੋ ਇਮਾਮਦੀਨ ਦੇ ਪੋਤਰੇ ਸੀ। ਇਹ ਪਰਿਵਾਰ ਅੱਜ ਕੱਲ੍ਹ ਲਹਿੰਦੇ ਪੰਜਾਬ ਦੇ ਪਿੰਡ ਮੁਰਾਲੀ ਵਾਲਾ, ਜੋ ਤਹਿਸੀਲ ਤੇ ਜ਼ਿਲ੍ਹਾ ਗੁੱਜਰਾਂਵਾਲੇ 'ਚ ਰਹਿ ਰਿਹਾ। 47 ਵੇਲੇ ਇਸ ਪਿੰਡ ਵਿੱਚ ਪਿੰਡ ਮਨੌਲੀ ਦੇ ਵੀ ਕੁਝ ਪਰਿਵਾਰਾਂ ਨੇ ਸ਼ਰਨ ਲਈ ਸੀ, ਪਨਾਹ ਲਈ ਸੀ। ਉਹ ਵੀ ਲਹਿੰਦੇ ਪੰਜਾਬ ਵਿੱਚ ਜਾ ਚੁੱਕੇ। ਘੇਲ ਵਾਲੇ ਸਰਦਾਰ ਰਫੀਕ ਬਿਸਵੇਦਾਰ, ਉਹਨਾਂ ਦੇ ਵੀ ਨਾਨਕੇ ਸੀ ਇੱਥੇ। ਸ਼ਹਾਬਦੀਨ ਗੁੱਜਰ ਮਾਮੇ ਸੀ ਉਹਨਾਂ ਦੇ। ਅਨਾਇਤੁੱਲਾ, ਰਹਿਮਤੁੱਲਾ ਇਹ ਮਾਮੇ ਹੁੰਦੇ ਸੀ। ਠੀਕ ਹੈ ਜੀ। ਇਹ ਸਾਰੇ ਪਰਿਵਾਰ ਅੱਜ ਕੱਲ੍ਹ ਲਹਿੰਦੇ ਪੰਜਾਬ 'ਚ ਜਾ ਚੁੱਕੇ ਆ। ਪਿੰਡ ਸਾਹਮਣੇ ਤੁਸੀਂ ਦੇਖ ਰਹੇ ਹੋ, ਪਿੰਡ ਹੈ ਝਾਮਪੁਰ। ਠੀਕ ਹੈ ਜੀ। ਇਹ ਲਹਿੰਦੇ ਪਾਸੇ ਦੀਆਂ ਪੈਲੀਆਂ। ਠੀਕ। ਹਾਂਜੀ ਦੋਸਤੋ, ਅਸੀਂ ਇਸ ਟਾਈਮ ਖੜੇ ਹਾਂ। ਆਹ ਰੋਡ ਹੈ ਜਿਹੜਾ, ਇਹ ਜਾਂਦਾ ਹੈ ਬਰਾਸ ਪਿੰਡ ਨੂੰ। 3-4 ਕਿਲੋਮੀਟਰ ਤੇ ਬਰਾਸ ਹੈ। ਹਾਂ, ਬਰਾਸ ਦੇ ਵਿੱਚ ਵੀ 1947 ਦੇ ਟਾਈਮ ਬਹੁਤ ਕਤਲੇਆਮ ਹੋਇਆ ਸੀ। ਠੀਕ ਹੈ ਜੀ। ਸਾਹਮਣੇ ਪਿੰਡ ਹੈ ਝਾਮਪੁਰ ਤੇ ਰਸਤਾ ਜਾਂਦਾ ਏ ਪਿੰਡ ਬਰਾਸ ਨੂੰ। ਠੀਕ ਹੈ ਜੀ। ਇਸ ਤਰਫ ਬਰਾਸ ਹੈ। ਰਿਆਸਤ ਪਟਿਆਲਾ ਸੀ ਇਹ, ਅੱਜ ਕੱਲ੍ਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ।